ਇਹ ਅਨਾਉਂਸਮੈਂਟ ਕੀਤੀ ਗਈ ਆ ਵੀ ਜੇ ਪਰਚੀ ਤੋਂ ਬਿਨਾ ਕੋਈ ਵੀ ਨਗ ਲੈ ਕੇ ਜਾਂਦਾ ਅੰਦਰ ਤਾਂ ਉਹ ਚੋਰੀ ਦਾ ਵੱਜੂਗਾ। ਨੇ ਸੌਦਾ ਕਰ ਲਿਆ, ਉਦੋਂ ਬਾਅਦ ਇੱਥੇ ਬਾਈ ਬੈਠਾ, ਇੱਥੋਂ ਪਰਚੀ ਹੋਣੀ ਜ਼ਰੂਰੀ ਹੈ। 100 ਰੁਪਿਆ ਨਗ ਲੈਂਦੇ ਨੇ। ਕਰਕੇ ਮਤਲਬ ਕਿ ਕੋਈ ਤੰਬੂ ਨਹੀਂ ਲਿਆ ਸਕਦਾ ਤਾਂ ਉਹ ਬਾਹਰਲੀ ਸਾਈਡ ਲਾ ਦਿੰਦੇ ਨੇ ਇਹ ਤੰਬੂ ਤੋਂ ਬਿਨਾ। ਵੀਡੀਓ ਦੇਖ ਰਹੇ ਮੇਰੇ ਸਾਰੇ ਸੱਜਣ ਬੇਲੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ Tungawali bakra Mandi ਤੇ ਪਹੁੰਚਾਂਗੇ। ਤੁਹਾਨੂੰ ਅੱਜ Tungawali Mandi ਦਾ ਵਲੌਗਿੰਗ ਵਗੈਰਾ ਦੇ ਨਾਲ ਦਿਖਾਵਾਂਗੇ ਵੀ ਇੱਥੇ ਕੀ ਕੁਝ ਬਣਦਾ, ਕਿੱਥੋਂ ਕੀ ਕਰਾਉਣਾਗਾ, ਕਿੱਥੇ। ਸਟਾਰਟਿੰਗ ਤੋਂ ਪਹਿਲਾਂ ਆਪਾਂ ਸਟਾਰਟ ਕਰ ਦਿਆਂਗੇ। ਇਹ ਮੰਡੀ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਰਿਹਾਗਾ ਵੀ ਇਹ ਮੰਡੀ ਕੱਚੇ ਰਾਹ ਤੇ ਟਿੱਬਿਆਂ 'ਚ ਬਣੀ ਹੋਈ ਹੈਗੀ ਮੰਡੀ, ਖੇਤਾਂ ਦੇ ਵਿੱਚ ਮੰਡੀ ਹੈਗੀ। ਜੇ ਆਪਾਂ ਇਧਰੋਂ ਆਵਾਂਗੇ ਤਾਂ ਇਹ ਮੰਡੀ ਆਪਣੇ ਮਤਲਬ ਬਠਿੰਡਾ ਏਰੀਆ ਤੋਂ ਲੈ ਕੇ ਭੁੱਚੋ ਮੰਡੀ ਤੋਂ, ਇਹ ਰਸਤਾ ਭੁੱਚੋ ਮੰਡੀ ਤੋਂ ਆਉਂਦਾ। ਜੇ ਆਪਾਂ ਇਧਰੋਂ ਆਉਣਾਗੇ, ਇਧਰੋਂ ਆਪਾਂ ਮਾਨਸਾ ਏਰੀਆ ਤੋਂ ਬੁਢਲਾਡੇ ਸ਼ਹਿਰ ਆਵਾਂਗੇ ਨਾ ਬਾਈ ਜੀ, ਸਹੀ ਗੱਲ ਆ। ਤੇ ਹੁਣ ਆਪਾਂ ਸਭ ਅੰਦਰ ਐਂਟਰ ਹੋਣ ਲੱਗੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਵੀ ਮੋਟਰਸਾਈਕਲ ਦੇ ਨਗ ਤੇ ਪਰਚੀਆਂ ਪੁਰਚੀਆਂ ਵਗੈਰਾ ਵੀ ਕਿੱਥੇ ਕੱਟਦੇ ਨੇ, ਵੀ ਕਿੱਥੇ ਪਾਰਕਿੰਗ ਹੈ ਸਾਰਾ ਕੁਝ। ਜਿਵੇਂ ਆਹ ਜਾਂਦੀ ਆ ਉਹ ਗੱਡੀ, ਬੰਦੇ ਖੜੇ ਨੇ ਰਸਤੇ ਦੇ ਵਿੱਚ, ਨਗ ਗਿਣ ਲਾਂਗੇ ਵੀ ਕਿੰਨੇ ਨਗ ਨੇ ਬੱਕਰੀਆਂ ਦੇ। ਬੱਕਰੀਆਂ ਦੇ ਨਗ ਗਿਣ ਕੇ ਉਹ ਫਿਰ ਅੰਦਰ ਐਂਟਰ ਹੋਣ ਲੱਗੇ। ਸਭ ਤੋਂ ਪਹਿਲਾਂ ਤਾਂ ਜਿਵੇਂ ਆਹ ਕਾਊਂਟਰ ਆ, ਇਹ ਕਾਊਂਟਰ ਤੇ ਤੁਹਾਨੂੰ ਦਿਖਾਉਣਗੇ ਵੀ ਪਰਚੀ ਕੱਟ ਕੇ ਵੀ ਹਾਂ ਵੀ ਮੋਟਰਸਾਈਕਲ ਤੁਹਾਡੇ ਕੋਲ ਕਿੰਨੇ ਨੇ ਜਾਂ ਬੱਕਰੀਆਂ ਕਿੰਨੀਆਂ ਨੇ, ਉਹ ਸਾਰਾ ਕੁਝ ਚੈੱਕ ਕਰ ਲਾਂਗੇ। ਇੱਥੋਂ ਦੇਖੋ, ਸਟਾਰਟਿੰਗ ਇੱਥੋਂ ਹੁੰਦੀ ਹੈਗੀ ਆਹ ਕਾਊਂਟਰ ਤੋਂ। ਇਹ ਕਾਊਂਟਰ ਦੇ ਵਿੱਚ ਪਰਚੀ ਕੱਟਦੇ ਨੇ। ਆਹ ਦੇਖੋ ਬਈ, ਉਰੇ ਪਰਚੀ ਕੱਟਦੇ ਨੇ ਪਹਿਲਾਂ ਨਗਾਂ ਦੀ, ਮੋਟਰਸਾਈਕਲਾਂ ਦੀ। ਇੱਥੋਂ ਆਪਾਂ ਐਂਟਰ ਹੋਣ ਸਾਰ ਸਭ ਤੋਂ ਪਹਿਲਾਂ ਆਪਾਂ ਇੱਥੇ ਖੜਨਾਗਾ। ਇੱਥੇ ਖੜ ਕੇ ਆਪਾਂ ਪਰਚੀ ਕਟਾਉਣੀ ਹੈਗੀ, ਪਰਚੀ ਕਟਾ ਕੇ ਫੇਰ ਅੰਦਰ ਵੜਨ ਦੇਣਗੇ। ਇਹ ਜ਼ਰੂਰੀ ਹੈਗੀ ਕਿਉਂਕਿ ਪਰਚੀ ਕਟਾਉਣੀ
ਨਾ ਕਰਿਆ ਕਰੋ, 2 ਮਿੰਟ ਟਾਈਮ ਲੱਗ ਜੂ। ਪਰਚੀਆਂ ਲੈ ਕੇ ਐਂਟਰ ਹੋਇਆ ਕਰੋ। ਇਹ ਪਰਚੀ ਬਿਨਾਂ ਤੁਹਾਡਾ ਮਾਲ ਚੋਰੀ ਦਾ ਵੀ ਬਣ ਸਕਦਾ ਹੈ, ਮੰਡੀ ਦੇ ਵਿੱਚ ਵਿਕਦਾ ਨਹੀਂ। ਜੇ ਅਸੀਂ ਬਿਨਾਂ ਪਰਚੀ ਤੋਂ ਕੋਈ ਅੰਦਰ ਨਗ ਫੜ ਲਿਆ ਤਾਂ ਉਹ ਚੋਰੀ ਦਾ ਵੱਜੂਗਾ।
ਠੀਕ ਆ ਭਈਆ, ਬਾਈ ਨੇ
ਸਬੂਤ ਨਹੀਂ ਤੁਹਾਡੇ ਕੋਲ।
ਆ ਅਨਾਉਂਸਮੈਂਟ
ਨਾ ਕਰਿਆ ਕਰੋ, 2 ਮਿੰਟ ਲੱਗ ਜਾਣਗੇ।
ਇਹ ਅਨਾਉਂਸਮੈਂਟ ਕੀਤੀ ਗਈ ਆ ਵੀ ਜੇ ਪਰਚੀ ਤੋਂ ਬਿਨਾ ਕੋਈ ਵੀ ਨਗ ਲੈ ਕੇ ਜਾਂਦਾ ਅੰਦਰ ਤਾਂ ਉਹ ਚੋਰੀ ਦਾ ਵੱਜੂਗਾ। ਤਾਂ ਕਰਕੇ ਪਰਚੀ ਕਟਾਉਣੀ ਬਹੁਤ ਜ਼ਰੂਰੀ ਹੈਗੀ ਹਰ ਇੱਕ ਨਗ ਦੀ। ਜੇਕਰ ਪਰਚੀ ਨਹੀਂ ਕਟਾਉਂਗੇ ਤਾਂ ਇਹ ਨਗ ਚੋਰੀ ਦਾ ਵੱਜੂਗਾ। ਇੱਥੋਂ ਸਟਾਰਟਿੰਗ ਹੁੰਦੀ ਹੈ ਵੀਰੇ, ਇੱਥੋਂ ਪਰਚੀ ਕਟਾ ਕੇ ਫਿਰ ਤੁਸੀਂ ਨਾ ਇੱਧਰ ਪਾਰਕਿੰਗ ਤੇ ਮੋਟਰਸਾਈਕਲ ਵਗੈਰਾ, ਟਰੱਕ, ਜਿਹੜਾ ਵੀ ਕੁਝ ਵੀ ਲੈ ਕੇ ਆਓ ਸਾਧਨ ਵਗੈਰਾ, ਤੇ ਇੱਧਰ ਖੜਾ ਦੇਣਾ। ਸਟਾਰਟਿੰਗ ਦੇ ਵਿੱਚ ਤੁਹਾਨੂੰ ਮਿਲਣਗੇ ਜਾਨਵਰ ਛੋਟੇ, ਜਿਵੇਂ ਮੁਰਗਾ, ਕੁੱਤੇ ਤੇ ਕਬੂਤਰ ਵਗੈਰਾ ਹਨਾ, ਪੰਛੀ ਜਿਹੜੇ ਵੀ ਹੈਗੇ ਨੇ ਆਪਣੇ। ਇੱਥੇ ਤੁਹਾਨੂੰ ਮੰਡੀ ਮਿਲੂ ਪੰਛੀਆਂ ਦੀ। ਅੱਜ ਥੋੜਾ ਹਾਲੇ ਮੈਂ ਸੁਨੇਹਾ ਆ ਗਿਆ ਤਾਂ ਕਰਕੇ ਉਰੇ ਹਾਲੇ ਰਾਸ ਨਹੀਂ। 12-1 ਵਜੇ ਤੋਂ ਬਾਅਦ ਤੁਹਾਨੂੰ ਦਿਖਾਊਂਗਾ। ਇੱਥੇ ਤੁਹਾਨੂੰ ਪੱਕਾ ਮੁਰਗਾ ਵਗੈਰਾ ਸਾਰੇ ਕੁਝ ਦਿਖਾਉਣਗੇ, ਜਿਵੇਂ ਕਬੂਤਰ ਨੇ ਹਨਾ, ਇਦਾਂ ਸਾਰਾ ਕੁਝ। ਐਂਟਰ ਹੋਣ ਤੋਂ ਬਾਅਦ ਤੁਸੀਂ ਇੱਥੇ ਚਲੇ ਜਾਣਾ। ਇਸ ਤੋਂ ਬਾਅਦ ਕੀ ਕਰਨਾ ਤੁਸੀਂ ਨੇ, ਜਦੋਂ ਤੁਸੀਂ ਨੇ ਨਗ ਖਰੀਦ ਲਿਆ, ਪਹਿਲਾਂ ਤੁਸੀਂ ਆਹ ਕੁੱਤੇ ਦੇਖੋ, ਇੱਥੇ ਕੁੱਤੇ ਵਗੈਰਾ ਇੱਥੋਂ ਮਿਲਦੇ ਨੇ, ਜਿਹੜਾ ਕੁਝ ਵੀ ਲੈਣਾ। ਦੇਖੋ ਬਾਈ ਜੀ।
ਢਾਬੇ ਖਾਣ ਪੀਣ ਦਾ ਪੂਰਾ ਲੰਗਰ ਵੀ ਲੱਗਿਆ ਹੁੰਦਾ, ਜੇ ਕਿਸੇ ਨੇ ਰੋਟੀ ਖਾਣੀ ਹੋਵੇ ਲੰਗਰ ਬਕਾਇਦਾ ਲੰਗਰ ਲੱਗਾ ਹੈਗਾ। ਉਰੇ ਢਾਬੇ ਨੇ, ਢਾਬੇ ਤੇ ਬਕਾਇਦਾ ਜੇ ਕੁਝ ਵੀ ਹੋਰ ਵਾਧੂ ਸਮਾਨ ਮਤਲਬ ਖਾਣ ਪੀਣ ਨੂੰ ਲੈਣਾ ਜੇ ਤੁਹਾਨੂੰ ਇੱਥੋਂ ਮਿਲ ਜੂਗਾ। ਥਾਂ ਨੰਬਰ 2 ਤੇ ਜਦੋਂ ਤੁਸੀਂ ਨੇ ਸੌਦਾ ਕਰ ਲਿਆ, ਸੌਦਾ ਕਰਨ ਤੋਂ ਬਾਅਦ ਤੁਸੀਂ ਨੇ ਉਹ ਕਾਊਂਟਰ ਜਿਹੜਾ ਸਾਹਮਣੇ, ਉਹ ਕਾਊਂਟਰ ਤੇ ਆਉਣਾ ਲਾਜ਼ਮੀ ਆ, ਕਿਉਂਕਿ ਉੱਥੇ ਪਰਚੀਆਂ ਨੇ ਜਿਹੜੇ ਆਪਣੇ ਉੱਥੇ ਪਰਚੀ ਨਗ ਹੁੰਦਾ ਇੱਕ ਵੀ ਮੈਨੇ ਸੌਦਾ ਕੀਤਾ, ਆਹ ਬੰਦੇ ਤੋਂ ਪਰਚੀ ਖਰੀਦੀ ਹੈਗੀ, ਉਹ ਬੱਕਰਾ ਖਰੀਦਿਆ, ਉਹਦੀ ਤੁਹਾਨੂੰ ਵੀਡੀਓ ਦਿਖਾ ਦਿੰਦੇ ਕਿ ਵੀ ਮਤਲਬ ਤੁਹਾਨੂੰ ਆਹ ਦੇਖ ਲਓ, ਇੱਥੋਂ ਦਿਖਾ ਦੇਣਾ। ਜਦੋਂ ਤੁਸੀਂ ਨੇ ਸੌਦਾ ਕਰ ਲਿਆ, ਉਦੋਂ ਬਾਅਦ ਇੱਥੇ ਬਾਈ ਬੈਠਾ, ਇੱਥੋਂ ਪਰਚੀ ਹੋਣੀ ਜ਼ਰੂਰੀ ਹੈ। 100 ਰੁਪਿਆ ਨਗ ਲੈਂਦੇ ਨੇ, 100 ਰੁਪਿਆ ਪਰਚੀ ਮਤਲਬ ਇੱਕ ਸੌਦੇ ਦਾ ਲੈਂਦੇ ਨੇ। ਬੱਕਰਾ ਹੋਵੇ, ਬੱਕਰੀ ਹੋਵੇ, ਕੁਝ ਵੀ ਹੈ ਤੁਹਾਡਾ, ਇਹ ਪਰਚੀ ਕਟਾਉਣੀ ਲਾਜ਼ਮੀ ਹੈਗੀ। ਜੇ ਇੱਥੋਂ ਪਰਚੀ ਨਹੀਂ ਕਟਾਈ ਗਈ ਤਾਂ ਤੁਹਾਡਾ ਬੱਕਰਾ ਜਿਹੜਾ ਉਹ ਬਾਹਰੇ ਨਹੀਂ ਜਾਣ ਦਿੱਤਾ ਜਾਊਗਾ। ਬਿਨਾਂ ਪਰਚੀ ਤੋਂ ਤੁਹਾਡਾ ਬੱਕਰਾ ਅੰਦਰ ਤਾਂ ਰਹਿ ਸਕਦਾ ਪਰ ਬਾਹਰੇ ਨਹੀਂ ਜਾ ਸਕਦਾ, ਕਿਉਂਕਿ ਉਹ ਚੋਰੀ ਦਾ ਵੱਜੂਗਾ ਜਿੰਨਾ ਚਿਰ ਤੁਹਾਡੇ ਨਾਮ ਨਹੀਂ ਚੜ੍ਹਦਾ ਉਹ ਬੱਕਰਾ। ਉਦੋਂ ਬਾਅਦ ਕੀ ਕਰਨਾ ਤੁਹਾਨੂੰ ਉਹ ਵੀ ਦਿਖਾ ਦਿੰਦੇ ਹੁਣ। ਜੇ ਤੁਸੀਂ ਨੇ ਕੁਲਚੇ ਖਾਣੇ ਨੇ ਸਾਰਿਆਂ ਨਾਲੋਂ ਘੈਂਟ ਤੇ ਵਧੀਆ ਕੁਲਚੇ, ਤਾਂ ਬਾਈ ਕੋਲੇ ਆ ਜਾਣਾ। ਬਾਈ ਨਾਲ ਪੈਸਿਆਂ ਦਾ ਉਧਾਰ ਕਰਨਾ ਉਹ ਵੀ ਕਰ ਲੂ ਬਾਈ, ਕਿਉਂਕਿ ਮੈਂ ਜਾਣਦਾ ਵੀ ਨਹੀਂ ਸੀ ਬਾਈ, ਮੇਰੇ ਨਾਲ ਉਧਾਰ ਕੀਤਾ ਬਾਈ ਨੇ। ਬਹੁਤ ਬੰਦਾ ਵਧੀਆ, ਕੁਲਚਾ ਟੇਸਟ ਪੂਰਾ ਸਿਰਾ ਗਾ। ਮੈਂ ਇੱਥੇ ਹੀ ਖਾਣਾ ਜਦੋਂ ਦਾ ਆਉਣਾ, ਪੂਰਾ ਘੈਂਟ ਗੱਲਬਾਤ ਆ ਕੁਲਚੇ ਦੀ। 20 ਰੁਪਏ ਕੁਲਚਾ ਲੈਂਦਾ ਹੈਗਾ, ਕੋਈ ਜ਼ਿਆਦਾ ਰੇਟ ਨਹੀਂ, ਕਿਸੇ ਨੇ ਰੇਟ ਵਧਾਇਆ ਨਹੀਂ। ਅੱਧੂ ਬਾਅਦ ਤੁਸੀਂ ਸੌਦਾ ਕਰਨ ਤੋਂ ਬਾਅਦ ਜੇਕਰ ਤੁਸੀਂ ਨੇ ਕਿਸੇ ਨੇ ਲੰਗਰ ਖਾਣਾ ਹੋਵੇ ਤਾਂ ਆਹ ਰਸਤਾ ਲੰਗਰ ਨੂੰ ਜਾਂਦਾ ਹੈਗਾ, ਸਿੱਧਾ ਰਸਤਾ ਲੰਗਰ ਜਾ ਕੇ ਉਹ ਅੱਗੇ ਜਾ ਕੇ ਲੰਗਰ ਮਿਲ ਜੂਗਾ, ਉੱਥੇ ਤੁਸੀਂ ਰੋਟੀਆਂ ਖਾ ਸਕਦੇ ਹੋਗੇ, ਪ੍ਰਸਾਦੇ ਖਾ ਸਕਦੇ ਹੋ। ਠੀਕ ਆ ਬਾਈ ਜੀ, ਆ ਲਓ ਤੁਹਾਨੂੰ ਸੌਦਾ ਹੁੰਦਾ ਦਿਖਾ ਦਾਂਗੇ ਇੱਕ, ਉਹ ਸੌਦਾ ਤੁਹਾਨੂੰ ਮੈਂ ਵਲੌਗਿੰਗ ਵਿੱਚ ਦਿਖਾ ਦੂੰਗਾ। vlog ਆਪਣਾ ਐਦਾਂ ਕੀ ਬਣਾਵਾਂਗੇ, ਬਾਹਲਾ ਵੱਡਾ vlog ਨਹੀਂ ਬਣਾਉਂਦੇ, ਕਿਉਂਕਿ ਸਮਝਦਾਰ ਬੰਦਾ ਸੌਦਿਆਂ 'ਚ ਵੀ ਦੇਖ ਲੂਗਾ, ਐਦਾਂ ਵੀ ਦੇਖ ਲੂਗਾ। ਇੱਥੇ ਵਧੀਆ ਮਾਹੌਲ ਹੁੰਦਾ ਹੈਗਾ, ਆਪਦੇ ਪਸੰਦ ਦੇ ਬੱਕਰੇ ਲਿਜਾ ਸਕਦੇ ਹੋ ਤੁਸੀਂ, ਬੱਕਰੀਆਂ ਲਿਜਾ ਸਕਦੇ ਹੋ, ਬਰਬਰੀ ਲੈ ਜਾ ਸਕਦੇ ਹੋ, ਬੀਟਲ ਲਿਜਾ ਸਕਦੇ ਹੋ, ਜਮਨਾਪੁਰੀ ਲਿਜਾ ਸਕਦੇ ਹੋ, ਦੇਸੀ ਮਾਲ ਲਿਜਾ ਸਕਦੇ ਹੋ ਤੇ ਨਸਲ ਵਾਲਾ ਮਾਲ ਲਿਜਾ ਸਕਦੇ ਹੋ। ਜਿਹੇ ਜਿਹੀ ਤੁਹਾਡੀ ਜੇਬ 'ਚ ਪੈਸਾ ਹੋਊਗਾ ਉਹੋ ਜਿਹੀ ਤੁਸੀਂ ਚੀਜ਼ ਖਰੀਦ ਸਕਦੇ ਹੋਗੇ, ਕਿਉਂਕਿ ਪੈਸੇ ਨਾਲ ਹੀ ਚੀਜ਼ ਮਿਲਦੀ ਹੈਗੀ। ਸਸਤੀ ਚੀਜ਼ ਲਓਗੇ ਤਾਂ ਰੋਵੋਗੇ ਵਾਰ-ਵਾਰ, ਮਹਿੰਗੀ ਚੀਜ਼ ਲਓਗੇ ਤਾਂ ਹੱਸੋਗੇ ਵਾਰ-ਵਾਰ। ਦੇਖੋ ਬਾਈ ਜੀ, ਤੜਾਗੀਆਂ ਵਗੈਰੀਆਂ ਲੈਣੀਆਂ ਨੇ ਤਾਂ ਬਾਈ ਇਹ ਬੈਠੇ ਨੇ ਉਰੇ, ਮਤਲਬ ਕਿ ਹਥਿਆਰਾਂ ਪ੍ਰਮੋਟ ਨਹੀਂ ਕਰਦੇ ਆਪਾਂ, ਕਿਸੇ ਨੇ ਵੀ ਕੁਝ ਵੀ ਲੈਣਾ। ਦੇਖੋ ਬਾਈ ਜੀ, ਇੱਥੇ ਤੁਹਾਨੂੰ ਸਾਰਾ ਕੁਝ ਮਿਲੂਗਾ ਬੱਕਰੀਆਂ ਦੇ ਹਾਰ ਸ਼ਿੰਗਾਰ ਦਾ। ਮੰਜੇ ਵਗੈਰਾ ਆਪਦੇ ਨਾਲ ਲਿਆਇਆ ਕਰੋ ਜੇ ਕਿਸੇ ਨੇ ਬੈਠਣਾ ਹੈਗਾ, ਮੰਜੇ ਜ਼ਰੂਰੀ ਨੇ ਹਨਾ, ਪਾਣੀ ਵਾਲਾ ਕੈਂਪਰ ਜ਼ਰੂਰੀ ਆ, ਰੋਟੀ ਆਪਦੀ ਘਰੋਂ ਲਿਆਉਣੀ ਆ, ਆਪਦੀ ਪਸੰਦ ਦੀ ਰੋਟੀ ਉਹ ਵੀ ਜ਼ਰੂਰੀ ਆ। ਜਿੱਦਾਂ ਉਹ ਮੰਜਾ ਡਾਹੀ ਬੈਠੇ ਨੇ, ਇਦਾਂ ਮੰਜੇ ਲਿਆਓ। ਮੰਜੇ ਨਾਲ ਕੀ ਹੋ ਜਾਂਦਾ ਵੀ ਬੰਦਾ ਬੈਠਾ ਰਹਿੰਦਾ ਆਰਾਮ ਨਾਲ, ਆਰਾਮ ਨਾਲ ਕੋਈ ਟੈਨਸ਼ਨ ਨਹੀਂ ਹੁੰਦੀ ਬੈਠਣ ਦੀ। ਧੁੱਪੇ ਛਾਂ ਦੀ ਇੱਥੇ ਪੂਰੇ ਤੰਬੂ ਤਾਂਬੂ ਲੱਗੇ ਹੋਏ ਨੇ, ਐ ਨਹੀਂ ਹੈਗਾ ਕੋਈ ਵੀ ਧੁੱਪੇ ਬੰਦਾ ਮਰੂਗਾ, ਪੂਰੇ ਛਾਂ ਦੀ ਪੂਰੀ ਗੱਲਬਾਤ ਹੈਗੀ। ਦੇਖੋ ਬਾਈ, ਇਹ ਬੱਕਰੀ ਮੰਡੀ ਨਾ ਨਾ ਕਰਦੇ ਕਰਦੇ ਇਹ 4-5 ਕਿੱਲਿਆਂ ਚ ਹੋਊਗੀ।
ਹੁਣ ਸੌਦਾ ਦਿਖਾ ਦੇਣਾ, ਚੱਲਦੀ ਵੀਡੀਓ 'ਚ ਸੌਦਾ ਦਿਖਾ ਦਾਂਗੇ ਜੇ ਸੌਦਾ ਹੁੰਦਾ ਹੋਇਆ ਤਾਂ। ਦੇਖੋ ਬਾਈ ਜੀ, ਜੇ ਕਿਸੇ ਨੇ ਬੱਕਰੀਆਂ ਵਾਸਤੇ ਖੋਲੀਆਂ ਲੈਣੀਆਂ ਨੇ, ਆਹ ਰਾਜੂ ਸਾਹਿਬ ਜੀ ਨੇ, ਦੇਖੋ ਜੀ, ਇਹ ਨੇ ਰਾਜੂ। ਸਤਿ ਸ਼੍ਰੀ ਅਕਾਲ ਚਾਚਾ ਜੀ। ਇਹ ਰਾਜੂ ਆ, ਇਹ ਕਰਦਾ ਸੌਦੇ, ਇਹ ਕੱਢਦਾ ਚਿੱਬ। ਜੇ ਕੋਈ ਰਹਿੰਦਾ ਹੋਵੇ ਚਿੱਬ ਕੱਢ ਦਿੰਦਾ ਇਹ। ਇਹ ਕੱਢਦੇ ਨੇ ਚਿੱਬ। ਜੇ ਕਿਸੇ ਨੇ ਲੈਣੀਆਂ ਹੋਵੇ ਵੀ ਇੱਥੋਂ ਲੈ ਸਕਦਾ, ਠੀਕ ਹੈ। ਆਹ ਬੱਕਰੀਆਂ ਲਿਆ ਪਿੰਜਰੇ 'ਚ ਬੰਦ ਕਰ ਰੱਖਿਆ ਉਹਦਾ, ਪਹਿਲੀ ਜੁਗਾੜਮੈਂਟ ਕਰਕੇ ਰੱਖਦੇ ਨੇ ਬੱਕਰੀ। ਮਤਲਬ ਕਿ ਯਾਰ ਹਾਲੇ ਸਵੇਰ ਸਵੇਰ ਕਰਕੇ ਮੰਡੀ ਜ਼ਿਆਦਾ ਨਹੀਂ ਭਰੀ, ਮੰਡੀ ਭਰੂਗੀ ਅੱਧੂ ਬਾਅਦ 'ਚ, ਠੀਕ ਹੈ। ਇਹ ਇੱਧਰ ਮਤਲਬ ਕਿ ਪਾਰਕਿੰਗ ਆ ਗਈ, ਫੁੱਲੀਆਂ ਵੀ ਮਿਲਦੀਆਂ ਨੇ, ਰੇੜੇ ਵੀ ਮਿਲਦੇ ਨੇ, ਬੱਕਰੀਆਂ ਦੇ ਸੌਦੇ ਵੀ ਹੁੰਦੇ ਨੇ। ਜਿਹੜੇ ਬੰਦੇ ਨੇ ਆਪਦਾ ਤੰਬੂ ਦਾ ਮਤਲਬ ਕਿ 200 ਰੁਪਇਆ ਤੰਬੂ ਦਾ ਨਹੀਂ ਦੇਣਾ, ਉਹ ਆਪਦੇ ਇੱਥੇ ਲੈ ਆਉਂਦਾ, ਧੁੱਪੇ ਖੜ ਜਾਂਦਾ ਬੱਕਰੀਆਂ ਲੈ ਕੇ, ਕੋਈ ਦਿੱਕਤ ਨਹੀਂ ਆਉਂਦੀ ਕਿਸੇ ਨੂੰ। ਮਤਲਬ ਕਿ ਕਿਸੇ ਕੋਲ ਪੈਸੇ ਘੱਟ ਹੁੰਦੇ ਨੇ, ਬੰਦਾ ਕਹਿ ਜਾਂਦਾ ਵੀ ਯਾਰ ਮੈਂ ਨਹੀਂ ਖੜਦਾ ਇੱਥੇ, ਉਹ ਚੀਜ਼ ਆਪਾਂ ਉਹ ਸਾਹਮਣੇ ਸੌਦਾ ਹੋ ਰਿਹਾ, ਤੁਹਾਨੂੰ ਸੌਦਾ ਦਿਖਾਉਣਾ ਹੈ, ਦੇਖਦੇ ਜਾਓ ਸੌਦਾ। ਇਹ ਰਾਜੂ ਦਾ ਸੌਦਾ ਨਹੀਂ ਗਾ, ਇਹ ਮਤਲਬ ਆਮ ਪਬਲਿਕ ਦਾ ਸੌਦਾ, ਜਿੱਥੇ ਕਿ ਬਾਈ ਨੇ ਕਿਸੇ ਲੈਤਾ ਹੋਊਗਾ ਬੱਕਰਾ ਜਾਂ ਬੱਕਰੀ ਲੈਤੀ ਹੋਊਗੀ।
ਜੀਰਾ ਵੀ ਨਹੀਂ ਕਰਦਾ ਤਾਂ ਹੀ ਤਾਂ।
ਦੇਖੋ।
ਉਹ ਤੇਰੀ ਇੱਛਾ ਹੈ। ਹਾਂ
ਕਿੰਨੇ ਚ ਹੋਇਆ ਸੌਦਾ ਵੀਰੇ? ਉਹ ਬੱਕਰੀ ਦਾ ਸੌਦਾ ਹੈ ਵੀਰੇ, ਤੁਹਾਨੂੰ ਦਿਖਾ ਰਿਹਾ ਬੱਕਰਾ, vlog ਬਣਾ ਰਿਹਾ ਅੱਜ ਬਾਈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਬਾਈ ਜੀ, ਜਰੂਰ ਕਰਿਓ ਮੇਰੇ ਭਰਾ ਦੀ ਵੀਡੀਓ ਨੂੰ ਸ਼ੇਅਰ।
ਬਹੁਤ ਮੰਦਾ ਚੱਲ ਰਿਹਾ ਹਾਲ ਸਾਰਿਆਂ ਦਾ। ਤੂੰ ਅੱਜ ਕਿੰਨੇ ਦਿਨਾਂ ਬਾਅਦ ਆਇਆ?
ਨਹੀਂ, ਮੈਂ ਪਿਛਲੀ ਮੰਡੀ।
ਆ ਬੱਕਰਾ। ਹਾਂ, ਕਿਸੇ ਨੇ ਨੀਰਾ ਲੈਣਾ ਹੋਵੇ ਤਾਂ ਇੱਥੋਂ ਨੀਰਾ ਵੀ ਮਿਲਦਾ, ਗਵਾਰੇ ਦਾ ਨੀਰਾ ਮਿਲਦਾ ਹੈਗਾ, ਮੂੰਗਫਲੀ ਦਾ ਨੀਰਾ ਮਿਲਦਾ ਹੈਗਾ।
ਮੂੰਗਫਲੀ ਦਾ ਨੀਰਾ ਬਹੁਤ ਵਧੀਆ ਬੀਕਾਨੇਰ ਤੋਂ ਲੈ ਕੇ ਆਇਆ।
ਕਿਹੜਾ ਪਿੰਡ ਆਪਣਾ ਜੀ?
ਮੇਰਾ ਪਿੰਡ ਟਿੱਬੀ ਹੈ ਜੀ, ਹਨੂੰਮਾਨਗੜ੍ਹ ਕੋਲੇ।
ਟਿੱਬੀ ਆ। ਤੁਸੀਂ ਤੁਹਾਡੇ ਕੋਲ ਕਿਹੜੀ ਕਿਹੜੀ ਕੁਆਲਿਟੀ ਦਾ ਨੀਰਾ ਹੁੰਦਾ ਜੀ?
ਇਹ 10 ਨੰਬਰ ਨੀਰਾ ਹੁੰਦਾ ਸਾਡੇ ਕੋਲੇ।
ਹੈ ਜੀ?
10 ਨੰਬਰ ਨੀਰਾ ਹੁੰਦਾ ਜੀ।
10 ਨੰਬਰ ਨੀਰਾ ਜੀ,
10 ਨੰਬਰ ਤੇ 37 ਨੰਬਰ ਹੁੰਦਾ ਘੋੜੀਆਂ ਵਾਸਤੇ।
ਠੀਕ ਹੈ ਜੀ।
ਬਹੁਤ ਵਧੀਆ ਨੀਰਾ ਆ, ਰਾਜਸਥਾਨ ਤੋਂ ਲੈ ਕੇ ਆਉਂਦੇ ਆ। ਨੰਬਰ
ਕਿਹੜਾ ਇਹ ਨੀਰਾ ਹੈ, ਕਿਹੜਾ ਹੈਗਾ ਜੀ?
ਇਹ 10 ਨੰਬਰ ਨੀਰਾ ਜੀ, ਮੂੰਗਫਲੀ ਦਾ ਨੀਰਾ ਜੀ।
ਨਾ ਇਹ ਨਾਂ ਕਿਹਦਾ ਜੀ? ਮੂੰਗਫਲੀ ਦਾ ਨੀਰਾ, ਠੀਕ ਹੈ ਜੀ।
ਨੰਬਰ 94141 64518,
ਇੱਕ ਵਾਰੀ ਫੇਰ ਬੋਲ ਦਿਓ।
94141 64518।
ਲਓ ਬਾਈ ਜੇ ਕਿਸੇ ਨੇ ਨੀਰਾ ਲੈਣਾ ਹੋਇਆ ਮੂੰਗਫਲੀ ਦਾ, ਗਵਾਰੇ ਦਾ, ਹੋਰ ਵੀ ਹੋਣਗੀਆਂ ਵੈਰਾਈਟੀਆਂ, ਉਹ ਬਾਈ ਨਾਲ ਕੰਟੈਕਟ ਕਰ ਲਓ, ਬਾਈ ਤੁਹਾਨੂੰ ਆਪੇ ਨੀਰਾ ਦੇ ਦੂਗਾ ਲਿਆ ਕੇ, ਜਿੱਥੋਂ ਮਰਜ਼ੀ ਲਿਆ ਕੇ ਦੇਵੇ।
ਹਾਂ ਜੀ, ਜੇ ਪਹੁੰਚ ਕਰਨਾ ਹੋਵੇ ਪਹੁੰਚ ਵੀ ਕਰ ਦਾਂਗੇ ਬਾਈ।
ਲਓ ਬਾਈ, ਇਹ ਵੀ ਬਾਈ ਨੇ ਕਹਤਾ ਪਹੁੰਚ ਵੀ ਕਰਦੇ ਨੇ ਬਾਈ ਇਹ।
ਦੇਖੋ ਬਾਈ ਜੀ, ਉਹ ਸਾਹਮਣੇ ਕਾਊਂਟਰ ਆ, ਬਸ ਇਹੀ ਮੰਡੀ ਦਾ ਹੋਵੇਗਾ। ਇੱਥੇ ਜੂਸਰ ਵਾਲਾ ਕੰਮ ਆ, ਉੱਥੇ ਖੁਰਲੀਆਂ ਮਿਲਦੀਆਂ ਨੇ। ਇੱਥੇ ਖੜਨਾ, ਜਿਹਨੇ ਧੁੱਪੇ ਖੜਨਾ ਉਹ ਬਾਈ ਧੁੱਪੇ ਖੜ ਜਾਂਦਾ, ਜਿਹਨੇ ਛਾਵੇਂ ਖੜਨਾ ਉਹ ਛਾਵੇਂ ਖੜ ਜਾਂਦਾ। ਦੇਖੋ ਬਾਈ, ਇੰਨਾ ਕੁ vlog ਬਣਾਵਾਂਗੇ ਆਪਾਂ, ਬਾਹਲਾ ਵੱਡਾ vlog ਨਹੀਂ ਬਣਾਉਂਦੇ। ਜੇ ਕਿਸੇ ਮਤਲਬ ਕਿ ਕੁਝ ਕਿਹਾ ਗਿਆ ਹੋਵੇ, ਗਲਤ ਕਹਿਤਾ ਹੋਵੇ ਤਾਂ ਮਾਫ ਕਰ ਦਿਓ। ਤੁਹਾਡਾ ਭਾਈ ਛੋਟਾ ਗਾ ਪਹਿਲੇ ਵਾਰੀ। ਜੇ ਬਾਈ ਬਣ ਕੇ ਕੋਈ ਵੀ ਬੰਦਾ ਮਤਲਬ ਕਿ ਐਂ ਚਾਹੁੰਦਾ ਹੈਗਾ ਵੀ ਮੈਂ ਹਰ ਇੱਕ vlog ਮੰਡੀ ਨੂੰ vlog ਰਾਹੀਂ ਦਿਖਾਵਾਂ, ਤਾਂ ਬਾਈ ਬਣ ਕੇ ਮੇਰੀ ਮਾੜਾ ਸਪੋਰਟ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਤੇ ਵੀਡੀਓ ਚੱਲਦੀ ਮਤਲਬ ਕਿ ਵੱਧ ਤੋਂ ਵੱਧ ਲੋਕਾਂ ਕੋਲ ਭੇਜੋ ਵੀ ਜਿਹਦੇ ਕਰਕੇ ਮੈਂ ਵੀਡੀਓ ਚੰਗੇ ਤਰੀਕੇ ਨਾਲ ਬਣਾ ਕੇ ਪਾਵਾਂ। ਹਾਂ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਲਓ ਬਾਈ ਜੀ, ਦੇਖੋ, ਇਹ ਬੱਕਰੀਆਂ ਮਤਲਬ ਕਿ ਲੇਡੀਜ਼ ਵੀ ਲਿਆਉਂਦੇ ਨੇ ਤੇ ਆਹ ਇਕੱਠਾ ਉਹ ਕਰਕੇ, ਮਤਲਬ ਕਿ ਕੋਈ ਤੰਬੂ ਨਹੀਂ ਲਿਜਾ ਸਕਦਾ ਤਾਂ ਉਹ ਬਾਹਰਲੀ ਸਾਈਡ ਲਾ ਦਿੰਦੇ ਨੇ। ਇਹ ਤੰਬੂ ਤੋਂ ਬਿਨਾਂ ਇੱਧਰਲੀ ਸਾਈਡ ਵੀ ਤੰਬੂ ਥੱਲੇ ਲਾਉਣੇ ਜਿਹੜਾ, ਉਹ ਉੱਧਰ 200 ਰੁਪਇਆ ਭਰਨਾ ਪੈਂਦਾ। ਤੰਬੂ ਤੋਂ ਬਿਨਾਂ ਲਾਉਣੇ ਤਾਂ ਉਹ ਮਤਲਬ ਕਿ ਬਾਹਰੇ ਇੱਧਰ ਖੜ ਸਕਦਾ ਧੁੱਪੇ। ਇਹ ਚੀਜ਼ਾਂ ਹੁਣ ਦਾ ਫਰਕ ਇਹੀ ਆ, ਜਿਵੇਂ ਉੱਧਰ ਤੰਬੂ ਦਿਖ ਰਹੇ ਨੇ ਸਾਰੇ, ਉਹਨਾਂ ਨੇ ਤੰਬੂ ਦਾ ਦਿੱਤਾ ਕਿਰਾਇਆ, ਠੀਕ ਆ ਬਾਈ ਜੀ। ਉਹ ਤੰਬੂ ਥੱਲੇ ਤਾਂ ਨੇ, ਇਹ ਜਿਹੜੇ ਇਹ ਬੰਦੇ ਨੇ ਇਹ ਬਾਹਰੇ ਤਾਂ ਨੇ, ਕਿਉਂਕਿ ਕੋਈ ਬੰਦਾ ਕਹਿੰਦਾ ਵੀ ਆ 200 ਰੁਪਇਆ ਕਿਆ ਉਹਦੀ, ਗਰੀਬ ਬੰਦਾ ਹੁੰਦਾ ਕੋਈ, ਉਹ ਬੰਦਾ ਫਿਰ ਤੰਬੂ ਨਹੀਂ ਲੈਂਦਾ। ਜਿਵੇਂ ਆਹ ਸੌਦਾ ਹੈਗਾ, ਭਿੜਦੇ ਸੌਦੇ 'ਚ ਦੇਖਿਆ ਕਰੋ ਤੁਸੀਂ, ਦੇਖੋ। ਆਹ ਬੱਕਰਾ ਵੀ, ਆਹ ਬੱਕਰੇ ਦਾ ਸੌਦਾ ਆ ਗਿਆ।
ਉਹਨਾਂ ਦੀ ਵੀਡੀਓ ਬਣਾ ਜਿਹੜੇ ਲੜੀ ਜਾਂਦੇ ਮਾਰ।
ਨਾ ਨਾ, ਮਾਰਨਾ ਤਾਂ ਕੀ ਉਹਨਾਂ ਨੇ। ਆਹ ਮਜ਼ਾਕ ਕਰ ਰਹੇ ਨੇ, ਲੜਾਈ ਵਾਲਾ ਕੋਈ ਬਿੱਟ ਨਹੀਂ ਇੱਥੇ। ਮਤਲਬ ਜੇ ਇੱਕ ਦੂਜੇ ਨੂੰ ਕੋਈ ਭੱਜ ਕੇ ਪੈ ਜੇ ਤਾਂ ਉਹਦਾ ਗੱਲ ਦਾ ਗੁੱਸਾ ਨਹੀਂ ਕਰਦੇ। ਇਹ ਗੱਲ ਮੈਂ ਬੱਕਰੀਆਂ ਵਾਲੇ ਦੀ ਦੇਖ ਜਾਣਦਾ, ਜੇ ਕੋਈ ਬੰਦਾ ਭੱਜ ਕੇ ਪੈ ਜੇ ਵੀ ਤੂੰ ਮੈਨੂੰ ਬੱਕਰੀ ਦੇ, ਕੋਈ ਗੁੱਸਾ ਨਹੀਂ ਕਰਦਾ, ਕਿਉਂਕਿ ਸਾਰੇ ਬੰਦੇ ਰਲ ਮਿਲ ਕੇ ਰਹਿੰਦੇ ਨੇ, ਰਲ ਮਿਲ ਕੇ ਹੀ ਚੱਲਦਾ ਬੰਦੇ, ਕੋਈ ਕਿਸੇ ਗੱਲ ਦਾ ਗੁੱਸਾ ਨਹੀਂ ਕਰਦੇ। ਕੋਈ ਬੰਦੇ ਹੁੰਦੇ ਨੇ ਗੁੱਸੇ ਵਾਲੇ, ਉਹ ਤਾਂ ਬੇਸ਼ੱਕ ਕਹਿ ਦੇਣ, ਪਰ ਇੱਥੇ ਨਹੀਂ ਮੈਂ ਅੱਜ ਤੱਕ ਸੁਣਦਾ ਆਪਸ ਵਿੱਚ ਲੜਦੇ ਦੇਖੇ ਕੋਈ ਵੀਰ ਭਰਾ। ਬਹੁਤ ਵਧੀਆ ਕੁਆਲਿਟੀ ਦੇ ਨਸਲ ਹੁੰਦੇ ਨੇ। ਬੱਕਰਾ ਦੇਖੋ ਕਿੰਨਾ ਘੈਂਟ ਗੱਲਬਾਤ ਆ ਗਈ ਹਨਾ। ਇੱਕ ਆਹ ਬੱਕਰਾ ਖੜਾ ਲੂਹਾ ਡੱਬ ਖੜੱਬਾ ਲੂਹਾ ਬੱਕਰਾ ਖੜਾ ਦੇਖੋ। ਹੁਣ ਤੰਬੂਆਂ ਵਾਲੀ ਜਗ੍ਹਾ ਤੇ ਇੱਕ ਆਹ ਬੰਦਾ ਹੈਗਾ ਜਿਹੜਾ, ਠੀਕ ਹੈ, ਇਹ ਉਹ ਮਹਾਰਾਸ਼ਟਰ ਤੋਂ ਆਇਆ ਬੰਦਾ। ਮਹਾਰਾਸ਼ਟਰ ਤੋਂ ਆਉਣ ਤੋਂ ਬਾਅਦ ਇਹ ਖਾਨ ਆ, ਜਿਹੜਾ ਕਿ ਬੱਕਰੀਆਂ ਦੇ ਸੌਦੇ ਕਰਾਉਂਦਾ, ਠੀਕ ਹੈ। ਇਹਨਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਦਿੱਤਾ ਜਾਊਗਾ ਬਕਾਇਦਾ। ਇਹਨਾਂ ਦਾ ਨੰਬਰ ਮੇਰੇ ਕੋਲ ਸਕਰੀਨ ਤੇ ਹੈਗਾ ਗਾ। ਇਹ ਮਹਾਰਾਸ਼ਟਰ ਤੋਂ ਬਾਈ ਜੀ ਨੇ।
सत श्री अकाल सही सब भाइयों को। अभी ये सब जो चैनल के माध्यम से आप लोग
का नाम बोलो मेरे को।
सत श्री अकाल सब भाइयों को, मैं प्रकाश चौहान महाराष्ट्र से हूँ। अभी ये प्रथम आपको ये करना है, जो भाई आपको बाजार की जानकारी दे रहे हैं, इनको ये चैनल को आप शेयर करना है, सब्सक्राइब करना है। इसके माध्यम से आपको पूरा मंडी का वीडियो, जो पंजाब के अंदर जो क्वालिटी की बकरी रहती है, ये आपको देखने के लिए मिलती है और ऑल इंडिया के अंदर। और चैनल के माध्यम से मैं आपको कहना चाहता हूँ, प्रकाश चौहान नारायण गवान अहमदनगर में अपना एक से बढ़कर एक टॉप क्वालिटी का माल महाराष्ट्र 10 तारीख के अंदर पहुंच रहा है। जिस भाई को ऑल इंडिया माल चाहिए, अब मेरा नंबर पे आप कॉल कर सकते हो। मेरा नंबर है 9923021212। ये नंबर पे कांटेक्ट करके आप मुझे कॉल करके माल बुक कर सकते हो। धन्यवाद जी।
ਹਿੰਦੀ ਚ ਬੋਲ ਆਪਦਾ ਨੰਬਰ।
हाँ।
ਹਿੰਦੀ ਚ ਬੋਲ ਮੈਂ ਇੱਕ ਨੰਬਰ।
9923021212।
ਹਾਂਜੀ ਬਾਈ, ਬਾਈ ਨੇ ਕਿਹਾ ਗਾ ਵੀ ਜੇ ਕਿਸੇ ਨੇ ਬੱਕਰੀਆਂ ਵੇਚਣੀਆਂ ਜਾਂ ਖਰੀਦਣੀਆਂ ਹੋਣ ਤਾਂ ਬਾਈ ਦਾ ਨੰਬਰ ਦਿੱਤਾ ਗਿਆ ਹੈਗਾ, ਜਿਹੜਾ ਮੈਂ ਦੇਊਂਗਾ ਸਕਰੀਨ ਤੇ, ਉਹ ਨੰਬਰ ਤੇ ਸੰਪਰਕ ਕਰਕੇ ਬਾਈ ਨਾਲ ਕੰਟੈਕਟ ਕਰ ਸਕਦਾ। ਇਹ ਬਾਈ ਮਹਾਰਾਸ਼ਟਰ ਤੋਂ ਆ, ਗੱਡੀ ਭਰ ਕੇ 100 ਜਾਂ 200 ਨਗ ਲੈ ਕੇ ਜਾਂਦਾ ਹੈਗਾ। ਬਾਈ ਨਾਲ ਗੱਲਬਾਤ ਕਰ ਲਿਓ। ਜਿਹੜਾ ਉਹ ਸਾਹਮਣੇ ਪਰਨੇ ਵਾਲੇ ਖੜੇ ਨੇ, ਆ ਸਾਹਮਣੇ ਇਹ ਹੈਗੇ ਨੇ ਖਾਨ ਚਾਚਾ, ਇਹ ਸੌਦਿਆਂ ਦੀ ਪੂਰੀ ਸੌਦਾ ਕਰਾਉਣ ਤੇ ਚਿੱਬ ਕੱਢ ਦਿੰਦੇ ਨੇ। ਇਹਨਾਂ ਦਾ ਨੰਬਰ ਮੈਂ ਸਕਰੀਨ ਤੇ ਦੇ ਦੂੰਗਾ ਤੁਹਾਨੂੰ। ਜੇ ਕਿਸੇ ਨੇ ਸੌਦਾ ਕਰਵਾਉਣਾ ਜਾਂ ਕਿਸੇ ਨੇ ਬੱਕਰੀ ਲੈਣੀ ਹੈ ਜਾਂ ਕਿਸੇ ਨੇ ਵੇਚਣੀ ਆ ਤਾਂ ਖਾਨ ਚਾਚੇ ਨੂੰ ਕੰਟੈਕਟ ਕਰ ਸਕਦਾ, ਕਿਉਂਕਿ ਇਹ ਉਹ ਬੰਦੇ ਨੇ ਜਿਹੜੇ ਕਿ ਕਿਸੇ ਦਾ ਗਲ ਨਹੀਂ ਵੱਢਦੇ, ਸਿਰਫ ਜਿੰਨਾ ਆਪਦਾ ਹੱਕ ਉਹ ਹੱਕ ਹੀ ਲੈਣਗੇ, ਨਾ ਕਿ ਬੇਹੱਕਾ ਲੈਣਗੇ। ਬਾਕੀ ਤੁਹਾਡੀ ਗੱਲ ਕਰਾ ਦਿੰਦੇ ਹਾਂ ਚਾਚੇ ਨਾਲ। ਚਾਚਾ ਜੀ, ਮਾੜਾ ਇੱਕ ਵਾਰੀ ਤੁਸੀਂ ਆਹ ਨੰਬਰ ਬੋਲ ਦਿਓ ਜੀ।
ਲਓ ਜੀ, ਲਓ। ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਲਾਮ, ਆਦਾਬ। ਮੈਂ ਖਾਨ ਰਾਮਪੁਰਾ, ਜੋ ਕਿ ਅੱਜ ਕੱਲ੍ਹ ਬੱਕਰੀਆਂ ਦਾ ਸੌਦੇ ਕਰਾਉਣਾ ਹੈ ਔਰ ਵੱਡੀਆਂ ਮੰਡੀਆਂ ਤੇ ਗਾਈਆਂ ਮੱਝਾਂ ਦੇ ਸੌਦੇ ਕਰਾਉਣੇ ਆ ਤੇ ਉਦੋਂ ਘੋੜੀਆਂ ਵਾਲੀ ਮੰਡੀ ਤੇ ਘੋੜੀਆਂ ਦੇ ਵੀ ਸੌਦੇ ਕਰਾਉਣੇ ਹੈਗੇ। ਜੇ ਕੋਈ ਮੇਰੇ ਤੋਂ ਕੋਈ ਸੇਵਾ ਲਾਉਣਾ ਚਾਹੇ, ਆਪਾਂ ਹਾਜ਼ਰ ਹਾਂ ਜੀ। ਆਪਣਾ ਨੰਬਰ ਹੈ 90566 16911, 90566 16911। ਓਕੇ ਜੀ।
ਹਾਂਜੀ ਦੋਸਤੋ, ਤੁਹਾਨੂੰ ਤੰਬੂਆਂ ਬਾਰੇ ਕਹਿ ਰਿਹਾ ਸੀ ਹਨਾ, ਜਿਹੜੇ ਤੰਬੂ ਨੇ ਇਹਨਾਂ ਦਾ ਰੇਟ ਹੁੰਦਾ ਗਾ ਮਤਲਬ ਅੱਡ ਅੱਡ। ਜਿਵੇਂ ਜੇ ਕੋਈ ਬੰਦਾ ਤੰਬੂ ਲੈਂਦਾ ਗਾ, ਉਹ ਤੰਬੂ ਦਾ 200 ਰੁਪਿਆ ਜਾਂ 500 ਰੁਪਿਆ ਲੈਂਦੇ ਨੇ ਹਿਸਾਬ ਨਾਲ। ਜੇ ਕੋਈ ਤੰਬੂ ਥੱਲੇ ਮਤਲਬ ਕਿ ਆਪਦੇ ਬੱਕਰੀਆਂ ਰੱਖਣਾ ਚਾਹੁੰਦਾ ਗਾ ਤਾਂ ਉਹ ਆ ਕੇ ਤੰਬੂ ਥੱਲੇ ਰੱਖ ਸਕਦਾ, ਕਿਉਂਕਿ ਉਹਦੇ ਕੀ ਕਿਰਾਇਆ ਲਿੱਤਾ ਜਾਂਦਾ ਬਕਾਇਦਾ, ਇੱਦਾਂ ਤਾਂ ਹੈ ਨਹੀਂ ਗਾ ਵੀ ਫ੍ਰੀ ਦਿੱਤਾ ਜਾਂਦਾ। ਤੁਹਾਨੂੰ ਮੈਂ ਰਾਜੂ ਦਾ ਸੌਦਾ ਦਿਖਾਊਂਗਾ, ਸਾਹਮਣੇ ਹੋ ਰਿਹਾ ਹੈਗਾ, ਦੇਖ ਲਓ ਤੁਸੀਂ, ਹੋ ਚੁੱਕਿਆ ਰਾਜੂ ਦਾ ਸੌਦਾ।
ਹੌਲੀ ਹੌਲੀ ਭੋਲਾ ਜੀ। ਆ ਨਵੀਂ ਜੀ ਬੱਟ ਕਿਵੇਂ ਆ? ਗੱਬਣ ਉਹਨਾਂ ਦੀ ਇਹ ਦੇ ਨਵੀਂ, ਇਹ ਨਵੀਂ ਕਰਾਈ ਸਾਲੀ। ਹਾਂ, 15 20 ਦਿਨ ਬਸ। ਲਿਆ ਦੇ। ਕੋਈ ਦਿਖਾ ਨਾ ਦਿਖਾ ਤਾਂ ਨਵੀਂ ਹੈ। ਇਹਦੇ ਕਰ ਕੀ ਹੈ? ਇਹਦੇ ਇੱਕ ਹੋਰ ਲਾ ਦੇ ਦੋ ਹੌਲੇ ਮੁੱਲ ਦੀਆਂ। ਆ ਵੇਖ ਲਾ, ਗੱਬਣ 20 ਦਿਨ ਯਾਰ।
ਹੌਲੇ ਪਾ ਲਈ। 20 ਦਿਨ ਗਾਰੰਟੀ ਇਹਦੀ ਵੀ ਦੇਵਾਂਗੇ ਬਾਈ, ਵੀਡੀਓ
ਉਹੀ ਹੈ। ਇਹ ਸੌਦਾ ਜਿਹੜਾ ਹੋ ਰਿਹਾ ਬਾਈ,
ਇਹ ਵੀ ਜਵਾਨ।
ਇਹ ਰਾਜੂ ਦਾ ਸੌਦਾ ਹੈ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ।
ਨਵੇਂ ਬੰਦੇ ਨੂੰ ਐ ਕਹਿਣਾ ਵੀ ਹੌਲਾ ਕੰਮ ਕਰ ਲਓ, ਕੱਲ ਨੂੰ ਕੰਮ ਛੱਡ ਦੇਣਾ, ਤੁਹਾਨੂੰ ਮਾਰਨਾ ਪਏ।
ਨਹੀਂ ਫੜ ਕੇ ਆ ਦੇਖ ਬਾਈ।
ਪੂਰੇ ਤਾਂ ਹੋ ਜਾਣਾ। ਨਵੀਂ ਆ ਬਾਈ, ਨਵੀਂ।
ਜਮਾਨਾ
ਤੰਨੇ ਇੱਧਰ ਫੜ ਲੈ।
ਫੜੀ ਬੜਾ
ਆ ਤਾਂ ਇਹਨਾਂ ਦੀ ਆ ਬਾਈ।
ਉਹ ਤਾਂ ਹੋਏਗੀ।
ਹੁਣ
ਆਪਣਾ ਵੀਰੇ ਗਾਰੰਟੀ ਵਾਲੇ 20 20 25 25 ਦਿਨ ਲੈਣਗੇ ਲਿਖ ਕੇ, ਲਿਖ ਕੇ ਲੈ ਜਾਣ।
ਜੇ ਨਾ ਸੁਣਿਆ ਆਪਣੀਆਂ ਵਾਪਸ ਕਰਾਂਗੇ।
ਜੇ ਨਾ ਸੁਣੀਆਂ ਇੱਥੇ ਛੱਡ ਹਾਂ ਹਾਂ।
ਵੀਡੀਓ ਕਹਾਂ ਕਹਾਂਗਾ ਵੀਡੀਓ ਚ ਮੈਂ ਗੋਪੀ ਗੋਪੀ ਬਣਾਉ ਕੰਨ ਰਗੜ ਕੇ ਜਿਵੇਂ ਪਹਿਲਵਾਨ ਰਗੜਦਾ ਕੰਨ।
ਇਹ ਖਾਲੀ ਬੱਕਰੀ ਨਹੀਂ ਭਾਈ, ਮੈਨੂੰ ਕੀ ਲੋੜ ਆ ਯਾਰ, ਤੇ ਕੱਪੜੇ ਕਹਿ ਦੀ ਇਹਨਾਂ ਨੇ।
ਬਾਈ ਕਿੰਨੇ? ਹਾਂ ਬਾਈ ਕਹਿੰਦਾ ਪੁੱਛ ਲੈ ਕਿੰਨੇ ਰੁਪਏ ਦੇ।
ਇੱਕੋ ਹੀ ਗੱਲ 20 20 ਦੇ ਵਿੱਚ
ਹਾਂ, ਨਹੀਂ, ਮੈਂ ਵੀ ਕੋਈ ਗੱਲ ਕਹਿ ਰਿਹਾ, ਸਾਈ ਨਹੀਂ ਬਈ ਨਵੀਂ।
ਇੱਕੋ ਹੀ ਗੱਲ ਕਹਿ। ਉਹ ਬੱਕਰੀਆਂ ਸੂਣ ਵਾਲੀਆਂ ਭਰਾਵਾ, ਐ ਕਰ ਲਾ ਬਾਈਆਂ।
ਤੂੰ ਮਾਰ ਨਹੀਂ ਪਾਉਂਦਾ ਮੈਂ ਤੈਨੂੰ ਮਾਰ ਨਹੀਂ ਪਾਉਂਦਾ ਛੋਟੇ ਵੀਰ, ਪਰਾਂ ਚੱਲਣਾ ਤੂੰ ਮੈਂ ਪੁੱਛ ਵੀ ਲੈਣਾ ਉਹਨਾਂ ਆ ਜਾ।
ਲਓ ਬਾਈ, ਆਹ ਬੱਕਰੀ ਸੂਣ ਵਾਲੀ ਹੈਗੀ, ਗਾਰੰਟੀ ਦਿੰਦੇ ਨੇ।
ਬਾਈ ਨੱਕੇ ਮਾਰ ਗਿਆ ਬੰਦਾ, ਮੈਂ ਕੀ ਕਰਾਂ?
ਚੱਲ ਕੋਈ ਨਹੀਂ, ਉਹਦੀ ਮਰਜ਼ੀ ਆ, ਮੈਂ ਧੱਕਾ ਨਹੀਂ ਕਰਦਾ।
ਲਓ ਬਾਈ,
ਇਹ ਵੀ ਲਿਖਾਈ ਕਰਾ ਦੋ। ਆ ਜਾਓ, ਮੈਂ ਕਰਾ ਦੂੰ। ਧੱਕਾ ਕੋਈ ਨਹੀਂ ਤਾਂ ਵਿਕੀ ਜਾਣੀ ਹੈ।
ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਪਰ ਪੱਟ ਚੰਗੀ ਸੀ ਸਾਡੇ ਬਾਈ।
ਬਸ ਇੰਨਾ ਕੀ vlog ਸੀ, ਇਹ ਤੁੰਗਾ ਮੰਡੀ ਵਾਲਾ ਬੱਕਰਾ ਮੰਡੀ ਦਾ vlog ਹੈਗਾ।
ਬਾਈ ਤੂੰ ਵੀ ਕਰ ਵਾਰੀ ਆ।
ਠੀਕ ਆ ਬਾਈ ਜੀ, ਜਿਹੜਾ ਤੁਹਾਨੂੰ ਮੈਂ ਦਿਖਾਇਆ ਵੀਡੀਓ ਦੇ ਵਿੱਚ ਸਾਰਾ ਸੇਮ ਐਡਾ ਹੀ ਐਂ ਚੱਲਦਾ ਪ੍ਰੋਸੈਸ ਵੀ ਪਰਚੀ ਤੋਂ ਲੈ ਕੇ ਨਾ ਖਰੀਦਣ ਤੱਕ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ, ਜੈ ਹਿੰਦ, ਜੈ ਭਾਰਤ।